ਲਓ ਬਾਈ ਜੀ, ਵੀਡੀਓ ਧਿਆਨ ਨਾਲ ਸੁਣ ਲਓ। ਅੱਧੀ ਰਾਤ ਮੈਂ ਵੀਡੀਓ ਤਾਂ ਪਾਉਣ ਲੱਗਿਆ, ਉਹ ਮੁੰਡੇ ਤੇ ਬਹੁਤ ਤਰਸ ਆਇਆ ਉਹਦੀ ਫੋਟੋ ਦੇਖ ਕੇ। ਤੇ ਭਰਾਵੋ, ਆਪਾਂ ਉਹਨੂੰ ਕਿਵੇਂ ਬਚਾਉਣਾਗਾ ਪੰਜਾਹ ਸਾਲ ਦੀ ਕੈਦ ਤੋਂ, ਆ ਸਾਰੀ ਮੇਰੀ ਵੀਡੀਓ ਸੁਣ ਲਓ। ਕੱਲਾ ਕੱਲਾ ਪੰਜਾਬੀ ਨੂੰ ਮੇਰਾ ਸਾਥ ਦੇਣਾ ਪਊਗਾ। ਮੈਂ ਵੀਡੀਓ ਪਾ ਕੇ ਪੂਰਾ ਕੰਮ ਖਿੱਚੂੰਗਾ, ਸਾਥ ਦੇ ਦਿਓ। ਸ਼ੇਅਰ ਕਰਨ ਵਾਲਾ ਪਹੁੰਚਾਉਣ ਦਾ ਦੂਰ ਤੱਕ, ਤੇ ਆਪਾਂ ਇਹ ਕੰਮ ਬਾਜੀ ਜਿੱਤ ਜਾਂਗੇ, ਐਡੀ ਗੱਲ ਨਹੀਂ ਹੈਗੀ। ਹੋਰ ਵੀ ਬਹੁਤ ਮੁੱਦੇ ਆਪਾਂ ਸੋਲਵ ਕਰਦੇ ਹੀ ਰਹਿੰਦੇ, ਤੁਹਾਨੂੰ ਪਤਾ ਹੀ ਆ, ਇਹ ਮੁੱਦਾ ਵੀ ਕਰ ਲਾਂਗੇ। ਬਈ ਗੱਲ ਇਹ ਆ ਵੀ ਜਿਹੜਾ ਹਰਜਿੰਦਰ ਸਿੰਘ ਵੀਰ ਸੀਗਾ, ਕਿਉਂਕਿ ਸਾਰੇ ਬੰਦੇ ਵਾਹਿਗੁਰੂ ਦਾ ਨਾਂ ਲੈ ਕੇ ਘਰੋਂ ਨਿਕਲਦੇ ਆ, ਜਦੋਂ ਵੀ ਕੋਈ ਡਰਾਈਵਿੰਗ ਕਰਨ ਜਾਂਦੇ ਜਾਂ ਜੋ ਵੀ ਕੰਮ ਧੰਦੇ ਜਾਂਦੇ, ਆਪਾਂ ਆਮ ਵਾਹਿਗੁਰੂ ਕਹਿੰਦੇ ਆ ਵੀ ਵਾਹਿਗੁਰੂ ਜੀ ਅਸੀਂ ਸਹੀ ਸਲਾਮਤ ਜਾਈਏ, ਸਹੀ ਸਲਾਮਤ ਮੁੜ ਆਈਏ। ਪਰ ਕਿਸੇ ਨੂੰ ਨਹੀਂ ਪਤਾ ਹੁੰਦਾ ਬੰਦਾ ਬੈਕ ਮੁੜੂ ਜਾਂ ਨਾ ਮੁੜੂ। ਉਹ ਇੱਕ ਟਰੱਕ ਡਰਾਈਵਰ ਸੀ। ਟਰੱਕ ਡਰਾਈਵਰ ਤਾਂ ਆਪ ਮੰਨਦੇ ਹੁੰਦੇ ਵੀ ਬੰਦਾ ਸਾਰੀ ਉਮਰ ਡਰਾਈਵਰੀ ਸਿੱਖਦਾ ਰਹਿੰਦਾ, ਵੀ ਇੱਕ ਮਿੰਟ 'ਚ ਕੋਈ ਡਰਾਈਵਰ ਨਹੀਂ ਬਣ ਜਾਂਦਾ। ਪਰ ਇਹਨੇ ਕੋਈ ਐਂ ਤਾਂ ਹੈ ਨਹੀਂ, ਲਾਇਸੈਂਸ ਤਾਂ ਇਹਨੇ ਫਿਰ ਪੂਰਾ ਡਰਾਈਵਰੀ ਜੇ ਘੈਂਟ ਆਉਂਦੀ ਸੀ ਬੰਦੇ ਨੂੰ ਫੇਰ ਹੀ ਲਾਇਸੈਂਸ ਮਿਲਿਆ ਇਹਨੂੰ ਅਮਰੀਕਾ ਗੌਰਮੈਂਟ ਵੱਲੋਂ, ਐਂ ਥੋੜ੍ਹਾ ਮਿਲਦਾ ਹੁੰਦਾ। ਅਤੇ ਇਹ ਤੋਂ ਭਰਾ ਤੋਂ ਸ਼ਾਇਦ ਤਿੰਨ ਚਾਰ ਬੰਦਿਆਂ ਦੀ ਜਾਨ ਚਲੀ ਗਈ, ਇਹ ਤੋਂ ਟਰੱਕ ਚੜ੍ਹ ਗਿਆ ਹੈ ਨਾ। ਇਹ ਕੋਈ ਜਾਣ ਕੇ ਨਹੀਂ ਚੜ੍ਹਾਇਆ, ਇਹ ਗਲਤੀ ਕਿਸੇ ਤੋਂ ਵੀ ਹੋ ਸਕਦੀ ਹੈ। ਵਿੱਚ ਪੰਜਾਬੀ ਭਰਾ ਲੱਗੇ ਪਿਆ ਉਹਨੂੰ ਗਲਤ ਮਲਤ ਬੋਲਣਾ ਹੈ ਜਾਂ ਬਾ, ਅਸਲ ਨਾ ਆਪਾਂ ਨੂੰ ਆਪਦੇ ਬੰਦੇ ਹੀ ਲੱਤਾਂ ਖਿੱਚ ਕੇ ਮਾਰ ਦਿੰਦੇ ਆ। ਅਤੇ ਬਹੁਤ ਪੰਜਾਬੀ ਭਰਾ ਲੱਗੇ ਪਏ ਆ ਵੀ ਐਂ ਜਾ ਬਾ ਵੀ ਇਹਨੇ ਐਂ ਗਲਤੀ ਕਰੀ। ਯਾਰ ਕਿਸੇ ਤੋਂ ਵੀ ਹੋ ਸਕਦੀ ਹੈ, ਸੋਥੋਂ ਵੀ ਹੋ ਸਕਦੀ ਹੈ ਯਾਰ, ਇੱਥੇ ਕੀ ਪਤਾ ਗਾ। ਵਿੱਚ ਕਰੀ ਕਰੀ ਜਾਂਦੇ ਆ ਵੀ ਯਾਰ ਉਹਦਾ ਲੋਕਾਂ ਦੇ ਇਹਨੇ ਟੱਬਰ ਮਾਰਤੇ ਐਂ। ਤੇ ਤੁਸੀਂ ਮੈਨੂੰ ਐਂ ਦੱਸੋ ਵੀ ਇਹਨੇ ਜਾਣ ਕੇ ਮਾਰੇ ਆ? ਬੰਦਾ ਆਪਦੇ ਮਾਂ ਪਿਓ ਨੂੰ ਛੱਡ ਕੇ ਬਾਹਰਲੇ ਦੇਸ਼ ਗਿਆ, ਆਪਦੇ ਸੁਪਨੇ ਪੂਰੇ ਕਰਨ ਗਿਆ ਗਾ। ਇਹ ਤਾਂ ਇਹੋ ਜਿਹੇ ਹੁੰਦੇ ਆ ਪਰਦੇਸੀ ਤਾਂ ਜਿਹਨਾਂ ਨੂੰ ਪਿੰਡ 'ਚੋਂ ਕੋਈ ਫੋਨ ਵਗ ਜੇ ਭਈ ਆਹ ਗਰੀਬ ਦਾ ਇਲਾਜ ਕਰਾਉਣਾ, ਇਹ ਉਹਨੂੰ ਵੀ ਪੈਸੇ ਭੇਜਦੇ ਆ। ਇਹ ਹਰ ਥਾਂ ਇਹ ਤਾਂ ਉਹਨੂੰ ਨਹੀਂ ਕਹਿੰਦੇ ਵੀ ਕੋਈ ਮਰ ਜੇ ਸਾਡਾ ਹੈ ਨਾ ਗਰੀਬ ਬੰਦਾ ਵੀ ਕਿਤੇ ਵੀ ਬੈਠਾ ਗਾ, ਆਪਾਂ ਮਦਦ ਕਰਾਂਗੇ ਪੂਰੇ ਪੰਜਾਬ 'ਚ। ਅਤੇ ਇਹ ਬੰਦੇ ਮਾਰਦੇ ਥੋੜ੍ਹਾ ਫਿਰਦੇ ਆ, ਗਲਤੀ ਕਿਸੇ ਤੋਂ ਵੀ ਹੋ ਸਕਦੀ ਆ। ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀਰੋ ਵੀ ਐਡਾ ਧੱਕਾ ਨਾ ਕਰਿਆ ਕਰੋ, ਊਂ ਹੀ ਨਾ ਬੰਦਿਆਂ ਦੇ ਪਿੱਛੇ ਪੈ ਜਾਇਆ ਕਰੋ। ਹੁਣ ਗਾਹਾਂ ਵਾਲੀ ਗੱਲ ਕਰਦੇ ਹਾਂ। ਪਿੱਛੇ ਜੇ ਗੋਰੇ ਤੋਂ ਗੋਰੇ ਤੋਂ ਵੀ ਪੰਜ ਸੱਤ ਬੰਦੇ ਮਰ ਗਏ ਸੀ, ਪਰ ਗੋਰਿਆਂ ਨੂੰ ਗੋਰਿਆਂ ਨੇ ਛੁਡਾ ਲਿਆ ਸੀਗਾ। ਕਿਵੇਂ? ਕਿਉਂਕਿ ਇੱਕ ਪਟੀਸ਼ਨ ਦਾਇਰ ਹੁੰਦੀ ਆ, ਉਹ ਲੱਖਾਂ ਲੋਕ ਉਹ ਪਟੀਸ਼ਨ 'ਤੇ ਜਦੋਂ ਲਿੰਕ ਖੋਲ੍ਹ ਕੇ ਉਹ ਦਾਇਰ ਕਰਦੇ ਆ ਤਾਂ ਉਹਦੇ ਨਾਲ ਬੰਦਾ ਛੁੱਟ ਜਾਂਦਾ ਗਾ। ਹੁਣ ਬਾਈ ਜੀ ਗੱਲ ਇਹ ਆ ਵੀ ਮੈਂ ਦੱਸੂਗਾ ਵੀ ਕਿਵੇਂ ਪਟੀਸ਼ਨ ਦਾਇਰ ਕਰਨੀ ਹੈ, ਕਿੱਥੇ ਲਿੰਕ ਖੋਲ੍ਹਣਾ, ਉਹ ਸਾਰੀ ਗੱਲਬਾਤ ਬਾਅਦ 'ਚ ਕਰਦੇ ਹਾਂ। ਪਹਿਲਾਂ ਮੈਂ ਇਹ ਗੱਲ ਕਰਦਾ ਵੀ ਪਿੱਛੇ ਜੇ ਗੋਰੇ ਨੇ ਪੰਜਾਬੀ ਆਸਟ੍ਰੇਲੀਆ 'ਚ ਫੇਮਸ ਬੰਦਾ ਸੀ ਮੈਨੂੰ ਲੱਗਦਾ, ਉਹ ਕੋਈ ਸ਼ੋਅ ਸਾਹ ਵੀ ਕਰਾਉਂਦਾ ਸੀ। ਗੋਰੇ ਨੇ ਪੰਜਾਬੀਆਂ ਦਾ ਉਹ ਮੁੰਡਾ ਟਰੱਕ 'ਚੋਂ ਲਾਹ ਕੇ ਮਾਰਤਾ ਹੈ ਨਾ, ਅਤੇ ਪਤਾ ਨਹੀਂ ਸਾੜਤਾ ਸੀ ਹੈ ਨਾ, ਸਾੜਤਾ ਸੀ ਹੈ ਨਾ, ਨਵਦੀਪ ਸੀ, ਪਤਾ ਨਹੀਂ ਕੀ ਸੀ, ਅਲੀ ਸ਼ੇਰ ਮੁੰਡੇ ਦਾ ਨਾਂ ਸੀਗਾ, ਸਾਰਿਆਂ ਨੂੰ ਪਤਾ, ਬਹੁਤ ਚੱਲੀ ਸੀ ਘਟਨਾ।
ਜਦੋਂ ਗੋਰੇ ਨੇ ਮਾਰਤਾ, ਇਦੋਂ ਬਾਅਦ ਅਦਾਲਤ ਨੇ ਉਹਨੂੰ ਇਹ ਕਹਿ ਕੇ ਛੱਡ ਦਿੱਤਾ ਸੀ ਵੀ ਉਹ ਹੈ, ਇਹ ਇਹਦਾ ਦਿਮਾਗ 'ਚ ਨੁਕਸ ਆ, ਗੋਰਿਆਂ ਨੇ ਉਹਦੀ ਮਦਦ ਕਰੀ ਸੀ, ਹਨਾ। ਯਾਰ ਹਰ ਥਾਂ ਇਹ ਹੁੰਦਾ ਆ ਰਿਹਾ, ਤੁਸੀਂ ਆਪਦੇ ਬੰਦਿਆਂ ਨਾਲ ਕਿਉਂ ਨਹੀਂ ਖੜਦੇ, ਲੱਤਾਂ ਖਿੱਚਦੇ ਆ ਖਿੱਚਦੇ ਹੁੰਦੇ ਹੋ। ਆਹ ਜਿਹੜਾ ਹੁਣ ਕੇਸ ਚੱਲ ਰਿਹਾ ਨਾ, ਇਹਦੇ 'ਚ ਕਹਿੰਦੇ ਵੱਧ ਤੋਂ ਵੱਧ ਉਲਟ ਪੰਜਾਬੀ ਬੋਲ ਰਹੇ ਆ, ਗੋਰੇ ਨਹੀਂ ਇੰਨੇ ਬੋਲ ਰਹੇ। ਗੋਰੇ ਤਾਂ ਹੁਣ ਬਹੁਤ ਵੱਡੀ ਪੱਧਰ ਤੇ ਹੱਕ 'ਚ ਆ ਗਏ ਇਹਦੇ, ਪੰਜਾਬੀ ਵੀਰ ਦੇ। ਉਹਦੀ ਸ਼ਕਲ ਦੇਖੋ ਕਿੰਨੀ ਭੋਲੀ ਆ ਯਾਰ, ਸ਼ਾਇਦ ਉਹਨਾਂ ਦੇ ਘਰ ਦਾ ਮੈਂਬਰ ਵੀ ਮੈਨੂੰ ਲੱਗਦਾ ਕੋਈ ਹੈ ਨਹੀਂ, ਇਹ ਦੁਨੀਆ ਤੋਂ ਚਲਿਆ ਗਿਆ। ਉਹ ਬੰਦਾ ਕਿੰਨਾ ਮਜਬੂਰੀਆਂ 'ਚ ਆਪਦੇ ਸੁਪਨੇ ਪੂਰੇ ਕਰਨ ਗਿਆ ਸੀ, ਦੁਨੀਆ ਨੂੰ ਲਤੜਨ ਜਾਂ ਮਾਰਨ ਥੋੜ੍ਹਾ ਗਿਆ ਸੀ। ਉੱਥੋਂ ਵੀ ਗਲਤੀ ਹੋਈ ਤਾਂ ਕਿਸੇ ਤੋਂ ਵੀ ਹੋ ਸਕਦੀ ਹੈ, ਹਨਾ। ਉਹ ਬੰਦੇ ਦਾ ਹੁਣ ਆਪਾਂ ਸਾਥ ਦੇਣਾ, ਉਹਨੂੰ ਬਚਾਉਣਾ ਗਾ। ਹੁਣ ਗਾਂਹ ਵਾਲੀ ਗੱਲ ਕਰਦੇ ਆਂ ਵੀ ਜਿਹੜੀ ਉੱਥੇ ਸਰਕਾਰ ਆ, ਉਹ ਟਰੰਪ ਸਰਕਾਰ ਚੱਲ ਰਹੀ ਆ। ਟਰੰਪ ਸਰਕਾਰ ਦਾ ਗਵਰਨਰ ਪਹਿਲਾਂ ਜਦੋਂ ਇਹ ਮੁੰਡੇ ਤੋਂ ਟਰੱਕ ਚੜ੍ਹ ਗਿਆ, ਬੰਦੇ ਮਰ ਗਏ, ਇਹਨੂੰ ਕਹਿੰਦੇ ਤੂੰ ਲੈ ਜਾ ਟਰਾਲਾ, ਕੈਲੀਫੋਰਨੀਆ ਨੂੰ ਸ਼ਾਇਦ ਇਹ ਲੈ ਆਇਆ ਸੀਗਾ। ਉੱਥੇ ਉਹਨਾਂ ਦਾ ਗਵਰਨਰ ਆਇਆ ਟਰੰਪ ਸਰਕਾਰ ਦਾ, ਆਪ ਫੜ ਕੇ ਲੈ ਕੇ ਗਿਆ, ਕਿਉਂਕਿ ਹਰ ਦੁਨੀਆ ਤੇ ਹਰ ਦੇਸ਼ਾਂ 'ਚ ਰਾਜਨੀਤੀ ਚੱਲਦੀ ਹੈ। ਰਾਜਨੀਤੀ ਕੀ ਸੀ ਟਰੰਪ ਵਰਗਿਆਂ ਦੀ ਵੀ ਉੱਥੇ ਸਰਕਾਰ ਉਹਨਾਂ ਨੇ ਐਂ ਬਣਾਈ ਹੈ ਵੀ ਅਸੀਂ ਵਿਦੇਸ਼ੀਆਂ ਨੂੰ ਕੁੱਟ ਕੇ ਕੱਢਾਂਗੇ, ਜਿਹੜੇ ਬਾਹਰੋਂ ਆਏ ਆ ਪ੍ਰਵਾਸੀ ਉਹਨਾਂ ਨੂੰ ਕੁੱਟ ਕੇ ਕੱਢਾਂਗੇ, ਅਸੀਂ ਐਂ ਕਰਾਂਗੇ, ਅਸੀਂ ਉਹ ਕਰਾਂਗੇ, ਅਸੀਂ ਆਹ ਕਰਾਂਗੇ, ਅਸੀਂ ਉਹਨਾਂ ਦੇ ਵੀਜ਼ੇ ਰੱਦ ਕਰਾਂਗੇ, ਜਿਹੜੇ ਡੌਂਕੀ ਲਾ ਕੇ ਆਏ ਉਹਨਾਂ ਨੂੰ ਡੱਕਰਾਂਗੇ, ਹਨਾ। ਉਹਨਾਂ ਦਾ ਗਵਰਨਰ ਦਾ ਕੀ ਹੱਕ ਸੀ ਸਿਰਫ ਰਾਜਨੀਤੀ ਚਮਕਾਉਣ ਲਈ ਪੁਲਿਸ ਤੋਂ ਬਿਨਾਂ ਗਵਰਨਰ ਨੇ ਆ ਕੇ ਮੁੰਡੇ ਦੇ ਗਲ 'ਚ ਹੱਥ ਪਾਇਆ, ਹਨਾ, ਫੜਿਆ ਉਹਨੂੰ, ਤਾਂ ਕਿ ਉੱਥੇ ਪੂਰੀ ਰਾਜਨੀਤੀ ਗੁੰਮਰਾਹੀ ਵੀ ਆ ਵੀ ਬਾਹਰੋਂ ਜਿਹੜੇ ਪ੍ਰਵਾਸੀ ਆਉਂਦੇ ਆ ਉਹਨਾਂ ਨੂੰ ਇੱਥੇ ਨਾ ਰੱਖਿਆ ਜਾਵੇ। ਉੱਥੇ ਪੂਰਾ ਮਾਹੌਲ ਬਣਿਆ ਪਿਆ, ਪਰ ਬਹੁਤ ਵੱਡੀ ਪੱਧਰ ਤੇ ਗੋਰੇ ਵੀ ਹੱਕ 'ਚ ਆ ਰਹੇ। ਹੁਣ ਪੰਜਾਬੀਆਂ ਨੂੰ ਬੇਨਤੀ ਕਰਦਾ ਵੀ ਪੂਰੀ ਦੁਨੀਆ 'ਚ ਜਿੰਨੇ ਪੰਜਾਬੀ ਬੈਠੇ ਆ, ਜਿਹੜਾ ਇਹ ਲਿੰਕ ਚੱਲ ਰਿਹਾ ਹੈਗਾ, ਲਿੰਕ ਇਹ ਫੇਸਬੁੱਕ ਤੇ ਪਾਇਆ ਹੋਇਆ, ਇੱਥੇ YouTube ਤੇ ਵੀ ਜੇ ਮੈਥੋਂ ਲਿੰਕ ਪਿਆ ਪਾ ਦੂੰਗਾ। ਉਹ ਪਟੀਸ਼ਨ ਦਾਇਰ ਕਰਨ ਲਈ ਇੱਕ ਲਿੰਕ ਚੱਲ ਰਿਹਾ ਥਾਂ ਥਾਂ ਤੇ ਸੋਸ਼ਲ ਮੀਡੀਆ ਤੇ, ਤੇ ਪੂਰੇ ਸੋਸ਼ਲ ਮੀਡੀਆ ਤੇ ਆਪਾਂ ਲਹਿਰ ਬਣਾਓ, ਲਿੰਕ ਖੋਲ੍ਹ ਕੇ ਪਟੀਸ਼ਨ ਦਾਇਰ ਕਰੋ। ਪੂਰੇ ਮੇਰੀ ਆਹ ਵੀਡੀਓ ਕੱਲੇ ਕੱਲੇ ਪੰਜਾਬੀ ਦੇ ਘਰ ਪਹੁੰਚਣੀ ਚਾਹੀਦੀ ਆ। ਆਪਣੀ ਭੈਣ ਆ, ਭਰਾ, ਮਾਂ, ਹਨਾ, ਪਿਓ ਆ, ਜੋ ਵੀ ਆ, ਸਾਰਿਆਂ ਤੋਂ ਉੱਥੇ ਪਟੀਸ਼ਨ ਦਾਇਰ ਕਰਾਓ। ਪੰਜਾਬੀ ਬੰਦੇ ਆਪਦਾ ਨਾਂ ਲਿਖ ਕੇ ਸਾਰਾ ਕੁਝ ਦੱਸੋ ਵੀ ਉਹ ਬੰਦੇ ਨੂੰ ਛੱਡਿਆ ਜਾਵੇ। ਜੇ ਲੱਖਾਂ ਲੱਖਾਂ ਦੀ ਗਿਣਤੀ 'ਚ ਪਟੀਸ਼ਨ ਦਾਇਰ ਹੋ ਗਈ ਤਾਂ ਉਹ ਗਰੰਟੀ ਦਿੰਦਾ ਮੈਂ, ਬੰਦਾ ਉਹ ਬਾਹਰ ਉਹਨੇ ਆਉਣਾ ਹੀ ਆਉਣਾ ਗਾ, ਠੀਕ ਆ। ਹੁਣ ਵਿੱਚ ਬੰਦੇ ਵਿਰੋਧ ਕਰੀ ਜਾਂਦੇ ਵੀ ਉਹਨੂੰ ਸਜ਼ਾ ਮਿਲਣੀ ਚਾਹੀਦੀ। ਪੰਜਾਬੀ ਭਰਾ ਹਜੇ ਹੋਰ ਨਹੀਂ, ਗੋਰੇ ਤਾਂ ਹਟ ਗਏ ਹੁਣ ਉੱਥੇ। ਹੁਣ ਗੋਰੇ ਤਾਂ ਚੱਲ ਕੀਤਾ ਸੀ ਥੋੜ੍ਹਾ ਚਿਰ ਉਹਨਾਂ ਨੇ, ਪਰ ਗੋਰੇ ਉਹਦੇ ਹੱਕ 'ਚ ਆ ਗਏ ਵੀ ਯਾਰ ਕਿਸੇ ਤੋਂ ਵੀ ਹੋ ਸਕਦਾ, ਹਨਾ, ਕੋਈ ਵੀ ਸਾਰੀ ਉਮਰ ਡਰਾਈਵਰ ਨਹੀਂ ਬਣਦਾ। ਇਸ ਲਈ ਬਈ ਵੱਡੀ ਪੱਧਰ ਤੇ ਇੱਕ ਆਪਾਂ ਲਹਿਰ ਬਣਾਈਏ, ਉਹਨੂੰ ਬਚਾਈਏ। ਮੈਨੂੰ ਤਾਂ ਤਰਸ ਆਉਂਦਾ, ਤੁਸੀਂ ਦੇਖ ਲਓ ਉਹਦੀ ਸ਼ਕਲ, ਕਿੰਨਾ ਭੋਲਾ ਬੰਦਾ ਅਦਾਲਤ 'ਚ ਖੜ੍ਹਾ, ਉੱਥੇ ਲਈ ਫਿਰਦੇ ਆ ਉਹਨੂੰ, ਹਨਾ। ਪੁਲਿਸ ਨੇ ਵੀ ਫੜਿਆ, ਉਹਦੀਆਂ ਵੀਡੀਓ ਵਾਇਰਲ ਹੋਈਆਂ। ਤੇ ਹੁਣ ਵੱਡੀ ਪੱਧਰ ਤੇ ਕਿਵੇਂ ਉਹਨੂੰ ਬਚਾਉਣਾ, ਉਹ ਹੁਣ ਤੁਸੀਂ ਕੱਲਾ ਕੱਲੇ ਨੂੰ ਸਾਥ ਦੇਣਾ ਪਊ। ਮੇਰੀ ਵੀਡੀਓ ਕੱਲੇ ਕੱਲੇ ਘਰ ਪਹੁੰਚਦੀ ਕਰੋ, ਵੱਧ ਤੋਂ ਵੱਧ ਪਟੀਸ਼ਨ ਦਾਇਰ ਕਰੀਏ, ਲਿੰਕ ਖੋਲ੍ਹੋ, ਸੋਸ਼ਲ ਮੀਡੀਆ ਤੇ ਥਾਂ ਥਾਂ ਲਿੰਕ ਪਿਆ ਗਾ, ਉਹ ਬੰਦੇ ਨੂੰ ਆਪਾਂ ਬਚਾਈਏ। ਆਜੋ ਇਕੱਠੇ ਹੋ ਕੇ ਹੰਬਲਾ ਮਾਰੀਏ। ਕਿਸੇ ਤੋਂ ਵੀ ਕੋਈ ਗਲਤੀ ਹੋ ਸਕਦੀ ਹੈ। ਰੋਟੀ ਕਮਾਉਣ ਗਿਆ ਸੀ, ਆਪਦੇ ਮਾਂ ਪਿਓ ਨੂੰ ਛੱਡ ਕੇ ਜਹਾਜ਼ ਚੜ੍ਹਨਾ ਬਹੁਤ ਔਖਾ ਗਾ। ਬੰਦਾ ਕਿਵੇਂ ਇੱਥੋਂ ਗਿਆ, ਹਨਾ, ਬੰਦਾ ਇੱਥੋਂ ਗਰੀਬ ਥੋੜ੍ਹਾ ਜਿਹਾ ਡਾਊਨ ਹੁੰਦਾ ਜਿਹੜਾ ਉਹੀ ਘਰੋਂ ਨਿਕਲਦਾ, ਜਿਹਨੂੰ ਇੱਥੇ ਗਰੀਬੀ ਤੰਗ ਕਰਦੇ, ਦੂਜਾ ਕਿਹੜਾ ਜਾਂਦਾ ਤੇ ਫਿਰ ਉਹ ਜਾ ਕੇ ਕੰਮ ਕਰਦਾ। ਜੇ ਉਹ ਤੋਂ ਇਹੋ ਜਿਹਾ ਕੰਮ ਹੋ ਜੇ, ਫਿਰ ਇਹ ਬੰਦਾ ਹੁਣ ਇਹ ਜੇ ਨਾ ਇਹਦਾ ਹੱਲ ਹੋਵੇ ਤਾਂ ਪੰਜਾਹ ਸਾਲਾਂ ਦੀ ਸਜ਼ਾ ਹੋਣੀ ਇਹਨੂੰ, ਪੰਜਾਹ ਦੀ ਪੰਜਾਹ ਸਾਲਾਂ ਦੀ ਸਜ਼ਾ ਦੇਖ ਲਓ, ਫਿਰ ਪੰਜਾਹ ਸਾਲ ਅੰਦਰ ਹੀ ਸੜ ਜੂ ਵਿਚਾਰਾ, ਹੈ ਨਾ। ਉਹ ਤਾਂ ਹੁਣ ਚਲੇ ਗਏ ਦੁਨੀਆ ਦੇ ਜਿ- ਜਿਨ੍ਹਾਂ ਨਾਲ ਉਹ ਜਿਨ੍ਹਾਂ 'ਤੇ ਇਹ ਤੋਂ ਟਰੱਕ ਚੜ੍ਹ ਗਿਆ ਵੀਰ ਤੋਂ, ਹੈ ਨਾ। ਹੁਣ ਉਹਨੂੰ ਬਚਾਉਣ ਲਈ ਵੱਡੀ ਪੱਧਰ 'ਤੇ ਆਪਾਂ ਨੂੰ ਹੰਭਲਾ ਮਾਰਨਾ ਪਊ। ਜਿੰਨੇ ਵੀ ਦੁਨੀਆ 'ਤੇ ਬੈਠੇ ਆ ਪੰਜਾਬੀ, ਇਕੱਲਾ ਇਕੱਲਾ ਬੰਦਾ ਵੀਡੀਓ ਸ਼ੇਅਰ ਕਰੋ, ਲਾਇਕ ਕਰੋ, ਕਮੈਂਟ ਕਰੋ, ਸਾਰਾ ਕੁਛ ਕਰਕੇ ਵੱਡੇ ਪੱਧਰ 'ਤੇ ਸੋਸ਼ਲ ਮੀਡੀਆ 'ਤੇ ਲਹਿਰ ਬਣਾਈਏ। ਸੋਸ਼ਲ ਮੀਡੀਆ ਬਹੁਤ ਵੱਡੀ ਤਾਕਤ ਬਣ ਗਿਆ। ਇੱਥੇ ਮੈਂ ਬਹੁਤ ਸੋਸ਼ਲ ਮੀਡੀਆ 'ਤੇ ਮੁੱਦੇ ਚੱਕ ਕੇ ਨਿਬੇੜਿਆ ਆ। ਕੁੜੀ ਵਾਲਾ, ਟਰੈਕਟਰ ਵਾਲੀ ਕੁੜੀ ਵਾਲਾ ਵੀ ਇੱਥੇ ਹੀ ਨਿਬੜਿਆ ਸੀ ਮੁੱਦਾ। ਹੋਰ ਬਥੇਰੇ ਰੇਹੜੀਆਂ ਰੂੜੀਆਂ ਵਾਲੇ ਕਿੰਨੀ ਮੈਂ ਮੁੱਦੇ ਚੱਕੇ ਸੀ ਜਿਹੜੇ ਵੱਡੇ ਪੱਧਰ 'ਤੇ ਪੰਜਾਬੀਆਂ ਨੇ ਇਕੱਠੇ ਹੋ ਕੇ ਨਿਬੇੜ ਤੇ। ਹੁਣ ਆਹ ਮੁੱਦੇ 'ਚ ਮੇਰਾ ਸਾਥ ਦਿਓ, ਆਪਾਂ ਖਿੱਚ ਕੇ ਇਹ ਭਰਾ ਨੂੰ ਬਚਾ ਲਈਏ ਤੇ ਤਾਂ ਕਿ ਆਪਣੇ ਜਿਹੜੀ ਪੰਜਾਬੀਆਂ ਦੀ ਕਮਿਊਨਿਟੀ ਉਹਦਾ ਸਿਰ ਉੱਚਾ ਰਹੇ ਵੀ ਘੈਂਟ ਬੰਦੇ ਇੱਕ ਇਹਨਾਂ ਦਾ ਪੈਸੇ ਪੈਸੇ ਫੰਡਿੰਗ ਫੁੰਡਿੰਗ ਜਿਹੜਾ ਤੁਹਾਡਾ ਅਮਰੀਕਾ, ਜਿਵੇਂ ਤੁਸੀਂ ਉੱਥੇ ਬੰਦੇ ਵਕੀਲ ਕਰਨਗੇ, ਇਹਦਾ ਤਾਂ ਸੱਚ ਕਿਸੇ ਨੇ ਵਕੀਲ ਵੀ ਨਹੀਂ ਕਰਿਆ ਜਿਹਨੇ ਜਿਹੜੇ ਉੱਥੇ ਬੰਦੇ ਹੁਣ ਵਕੀਲ ਕਰਨਗੇ, ਜੋ ਵੀ ਕਰਨਗੇ ਇਕੱਠੇ ਹੋ ਕੇ ਬਈ ਅਮਰੀਕਾ 'ਚ ਫੰਡ ਫੁੰਡ ਪਾ ਕੇ ਕਿਵੇਂ ਮਰਜ਼ੀ ਕਰੋ, ਇਹ ਬੰਦੇ ਨੂੰ ਆਪਾਂ ਘਰੇ ਲੈ ਗਏ ਇੱਕ ਵਾਰੀ ਤੇ ਨਹੀਂ ਤਾਂ ਫਿਰ ਕੰਮ ਖਰਾਬ ਆ ਭਰਾਵੋ। ਨਹੀਂ ਜੇ ਤੁਸੀਂ ਹੁਣ ਸੋਚਦੇ ਰਹੋਗੇ ਵੀ ਉਹ ਤਾਂ ਉਹਨਾਂ ਦੇ ਘਰੇ ਅੱਗ ਆ, ਇਹ ਅੱਗ ਸਾਰਿਆਂ ਦੇ ਘਰੇ ਆਉਣੀ ਆ। ਦੂਜੇ ਦੇ ਘਰੇ ਲੱਗੀ ਅੱਗ ਬਸੰਤਰ ਲੱਗਦੀ ਆ, ਇਹ ਸਾਰਿਆਂ ਦੇ ਇਕੱਲੇ ਇਕੱਲੇ ਘਰੇ ਅੱਗ ਆਊਗੀ। ਇਸ ਲਈ ਉਹ ਬੰਦਾ ਬਚਾਉਣਾ ਬੜਾ ਜ਼ਰੂਰੀ ਆ ਵੀ ਇਕੱਠੇ ਹੋ ਜਾਓ ਜਲਦੀ ਤੋਂ ਜਲਦੀ, ਆਪਾਂ ਇਹ ਕੰਮ ਖਿੱਚ ਕੇ ਵੱਡੀ ਲਹਿਰ ਖਿੱਚ ਕੇ ਸ਼ੇਅਰ ਕਰ ਕਰਕੇ ਵੱਡੀ ਲਹਿਰ। ਅੱਜ ਸਾਰੀ ਦੁਨੀਆ ਨੂੰ ਤਕੜਾ ਤਾਕਤ ਸੋਸ਼ਲ ਮੀਡੀਆ ਬਣ ਚੁੱਕਿਆ, ਉਹਨੂੰ ਬਚਾਉਣ ਲਈ ਐਡੀ ਲਹਿਰ ਬਣਾ ਲਈਏ, ਸੋਸ਼ਲ ਮੀਡੀਆ 'ਤੇ ਇੰਨਾ ਮਾਹੌਲ ਬਣਾ ਦਈਏ ਵੀ ਉਹ ਆਪਾਂ ਬੰਦਾ ਬਚਾ ਦਈਏ। ਅੱਧੀ ਰਾਤ ਹੁਣ ਮੈਂ ਵੀਡੀਓ ਤਾਂ ਪਾਉਣ ਆਇਆ ਵੀ ਤੜਕੇ ਨੂੰ ਅੱਗ ਵਾਂਗੂ ਤੁਸੀਂ ਵੀਡੀਓ ਫੈਲਾ ਦਿਓ ਤਾਂ ਕਿ ਉਹ ਬੰਦਾ ਬਚ ਜੇ। ਤੇ ਆਹ ਲਿੰਕ ਸੋਸ਼ਲ ਮੀਡੀਆ 'ਤੇ ਜਿੱਥੇ ਹੀ ਮਿਲਦਾ ਉੱਥੇ ਪਟੀਸ਼ਨ ਦਾਇਰ ਕਰੋ। ਧੰਨਵਾਦ, ਜਿਉਂਦੇ ਰਹੋ।